ਅੱਜ ਆਪਾਂ ਪਹੁੰਚੇ ਹਾਂ ਕਰਤਾਰਪੁਰ ਸਾਹਿਬ ਨਜ਼ਦੀਕ ਜਲੰਧਰ, ਆਪਣੇ ਪਰਿਵਾਰ ਦੇ ਨਾਲ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਨ। ਤੁਸੀਂ ਸਭ ਜਾਣਦੇ ਹੋ ਕਿ ਕਰਤਾਰਪੁਰ ਸਾਹਿਬ ਜਿਹੜਾ ਸੀ, ਪੰਜਵੇਂ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੁਆਰਾ ਵਸਾਇਆ ਗਿਆ ਸੀ 1593 ਨੂੰ। 1593 ਇਹ ਨਗਰ ਗੁਰੂ ਅਰਜਨ ਸਾਹਿਬ ਜੀ ਦੁਆਰਾ ਵਸਾਇਆ ਗਿਆ ਸੀ ਤੇ ਇਸ ਨਗਰ ਨੂੰ 1593 ਵਿੱਚ, 1593 ਦੇ ਵਿੱਚ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੁਆਰਾ ਇੱਥੇ ਇੱਕ ਥੰਮ ਲਾਇਆ ਗਿਆ ਸੀ, ਜਿਸ ਨੂੰ ਥੰਮ ਸਾਹਿਬ ਕਹਿੰਦੇ ਨੇ। ਆਪਾਂ ਅੱਜ ਉਸ ਪਾਸੇ ਨੂੰ ਜਾ ਰਹੇ ਹਾਂ। ਇਹ ਜਿੱਥੇ ਗੁਰਦੁਆਰਾ ਸਾਹਿਬ ਗੰਗਸਰ ਆ, ਉਸ ਤੋਂ ਲਾਗੋਂ ਦੀ ਹੀ ਰਸਤਾ ਜਾਂਦਾ ਆ, ਕੁਝ ਕੁ ਹੀ ਦੂਰੀ ਦੇ ਉੱਪਰ ਆ ਤੇ ਤੁਸੀਂ ਤੁਰ ਕੇ ਹੀ ਜਾ ਸਕਦੇ ਹੋ। ਤੇ ਗੱਡੀ ਵਗੈਰਾ ਨਹੀਂ ਜਾਵੇਗੀ, ਗੱਡੀ ਜਾਊਗੀ ਤੇ ਫਸ ਜਾਏਗੀ ਤੇ ਮੁਸ਼ਕਲ ਆਵੇਗੀ। ਆਪਾਂ ਉਸ ਰਸਤੇ ਨੂੰ ਵਧ ਰਹੇ ਹਾਂ। ਆਪਾਂ ਗਲੀਆਂ ਚੋਂ ਹੁੰਦੇ ਹੋਏ ਗੁਰਦੁਆਰਾ ਥੰਮ ਸਾਹਿਬ ਵੱਲ ਵਧ ਰਹੇ ਹਾਂ। ਤੇ ਤੁਸੀਂ ਸਭ ਜਾਣਦੇ ਹੋ ਕਿ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਇੱਥੇ 6657 ਏਕੜ ਜ਼ਮੀਨ ਲੈ ਕੇ ਇਹ ਨਗਰ ਵਸਾਇਆ ਸੀ। ਇੱਥੇ ਪੁਰਾਣੇ ਦਰਵਾਜ਼ੇ ਵੀ ਸਾਨੂੰ ਲੱਕੜ ਦੇ ਵੇਖਣ ਨੂੰ ਮਿਲਦੇ ਨੇ। ਹੋ ਸਕਦਾ ਹੈ ਪਰਿਵਾਰ ਦੇ ਵਿੱਚੋਂ ਕੋਈ। ਹੁਣ ਅਸੀਂ ਸ਼ਹਿਰ ਦੇ ਬਿਲਕੁਲ ਵਿੱਚ ਜਾ ਚੁੱਕੇ ਹਾਂ। ਤੁਸੀਂ ਵੇਖ ਸਕਦੇ ਗਲੀ ਕਿੰਨੀ ਟਾਈਟ ਵਾ ਤੇ ਉਸ ਮੁਬਾਰਕ ਸਥਾਨ ਗੁਰਦੁਆਰਾ ਥੰਮ ਸਾਹਿਬ ਦੇ ਦਰਸ਼ਨ ਕਰਦੇ ਹਾਂ। ਬਹੁਤ ਹੀ ਮੁਬਾਰਕ ਸਥਾਨ ਗੁਰਦੁਆਰਾ ਸ਼੍ਰੀ ਥੰਮ ਸਾਹਿਬ ਵਿਖੇ ਆਪਾਂ ਦਰਸ਼ਨ ਕਰਨ ਲਈ ਪਹੁੰਚ ਚੁੱਕੇ ਹਾਂ। ਇਹਨਾਂ ਤੰਗ ਗਲੀਆਂ ਤੋਂ ਹੁੰਦੇ ਹੋਏ ਦੇਖ ਸਕਦੇ ਹੋ, ਗਲੀਆਂ ਬਹੁਤ ਜ਼ਿਆਦਾ ਟਾਈਟ ਸਨ, ਫਿਰ ਵੀ ਆਪਾਂ ਇਸ ਸਥਾਨ ਦੇ ਦਰਸ਼ਨ ਕਰਨ ਆਏ ਹਾਂ। ਤੇ ਇਸ ਸਥਾਨ ਦੀ ਨੀਂਹ, ਮੈਂ ਦੁਬਾਰਾ ਗੱਲ ਕਰ ਦਵਾਂ, ਗਾਡਲੇ ਸਾਹਿਬ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਇਸ ਮੁਬਾਰਕ ਸਥਾਨ ਦੀ ਥੰਮ ਜਿਹੜਾ ਸੀ, ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਨੇ 1593 ਨੂੰ ਆਪਣੇ ਕਰ ਕਮਲਾਂ ਨਾਲ ਲਾਇਆ ਸੀ। ਇਹ ਨਗਰ ਮੁਬਾਰਕ ਸਥਾਨ ਬਹੁਤ ਹੀ ਉੱਚਾ, ਲਗਭਗ ਧਰਤੀ ਤੋਂ ਆਪਾਂ ਕਹਿ ਸਕਦੇ ਹਾਂ ਸਮਤਲ ਤੋਂ ਲਗਭਗ 15-20 ਫੁੱਟ ਉੱਚਾ ਸਥਾਨ ਹੈ, ਜੋ ਗੁਰੂ ਮਹਾਰਾਜ ਜੀ ਨੇ ਮੁਬਾਰਕ ਚਰਨਾਂ ਨਾਲ ਬਣਾਇਆ ਹੋਇਆ ਹੈ। ਮੁਬਾਰਕ ਸਥਾਨ ਗੁਰਦੁਆਰਾ ਥੰਮ ਸਾਹਿਬ ਜੀ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਨੇ ਤੇ ਅਸੀਂ ਵੀ ਆਪਣੇ ਪਰਿਵਾਰ ਦੇ ਨਾਲ ਇਸ ਮੁਬਾਰਕ ਸਥਾਨ ਤੇ ਪਹੁੰਚ ਗਏ ਹਾਂ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਗੁਰਦੁਆਰਾ ਸਾਹਿਬ ਨੂੰ ਸਜਾਇਆ ਗਿਆ ਆ, ਤਿਆਰੀ ਕਰਵਾਈ ਗਈ ਆ। ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਇੱਥੋਂ ਦੇ ਕੁਝ ਸੱਜਣਾਂ ਨੇ ਦੱਸਿਆ ਕਿ ਇਹ ਮਹਾਰਾਜਾ ਰਣਜੀਤ ਸਿੰਘ ਜੀ ਦੁਆਰਾ ਇਸ ਸਥਾਨ ਦੀ ਜਿਹੜੀ ਹੀ ਬਣਾਇਆ ਗਿਆ ਸੀ। ਆਪਾਂ ਉੱਪਰੋਂ ਵੀ ਵੇਖ ਸਕਦੇ ਹਾਂ ਕਿੰਨੇ ਸੋਹਣੇ ਤਰੀਕੇ ਦੇ ਨਾਲ ਜਿਹੜੀ ਹੈ ਨਾਨਕਸ਼ਾਹੀ ਇੱਟ ਦੇ ਨਾਲ ਬਣਾਇਆ ਗਿਆ ਹੈ ਤੇ ਬਹੁਤ ਹੀ ਮਜ਼ਬੂਤ ਤੇ ਬੜੇ ਹੀ ਵਧੀਆ ਤਰੀਕੇ ਨਾਲ ਤੁਸੀਂ ਵੇਖ ਸਕਦੇ ਹੋ ਨਾਨਕਸ਼ਾਹੀ ਇੱਟ ਦੇ ਨਾਲ, ਕਿਤੇ ਕੋਈ ਲੈਂਟਰ ਵਾਲੀ ਗੱਲ ਨਹੀਂ ਹੈ ਤੇ ਬਣਾਇਆ ਗਿਆ ਹੈ ਕਿ। ਤੇ ਇਹ ਮਹਾਰਾਜਾ ਰਣਜੀਤ ਸਿੰਘ ਦੀ ਸਿੱਖ ਧਰਮ ਨੂੰ ਬਹੁਤ ਵੱਡੀ ਦੇਣ ਹੈ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਹੁਣਾਂ ਨੇ ਸਿੱਖ ਸਮਾਜ ਲਈ ਬਹੁਤ ਵੱਡੇ ਕੰਮ ਕੀਤੇ, ਜਿਨ੍ਹਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਇਹਦੇ ਨਾਲ ਹੀ ਪਿਛਲੇ ਪਾਸੇ ਧੀਰ ਮੱਲੀਆਂ ਦਾ ਪਰਿਵਾਰ, ਜਿਨ੍ਹਾਂ ਕੋਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਸਰੂਪ ਆ, ਉਹ ਉਹਨਾਂ ਦੇ ਕੋਲ ਅੱਜ ਵੀ ਹੈ। ਤੇ ਇੱਥੇ ਹੀ ਜਿਹੜੇ ਤੁਰਕ ਸਨ, ਤੁਰਕ, ਉਹਨਾਂ ਦਾ ਨਾਸਰ ਅਲੀ ਖਾਂ, ਨਾਸਰ ਅਲੀ ਖਾਂ ਜੋ ਜਲੰਧਰ ਦਾ ਸੂਬੇਦਾਰ ਕਹਿ ਲਈਏ, ਕੰਟਰੋਲਰ ਕਹਿ ਲਈਏ, ਉਸ ਇਨਸਾਨ ਨੇ ਇੱਥੇ ਆ ਕੇ ਗੁਰੂ ਘਰ 'ਚ ਗਲਤ ਕੰਮ ਕੀਤਾ, ਥੰਮ ਸਾਹਿਬ ਨੂੰ ਸਾੜਿਆ। ਫਿਰ ਸਿੱਖਾਂ ਨੇ ਉਸੇ ਹੀ ਨਾਸਰ ਅਲੀ ਖਾਨ ਨੂੰ ਫਿਰ ਅੱਗ ਲਾ ਕੇ ਸਾੜ ਦਿੱਤਾ ਸੀ, ਮਾਰ ਦਿੱਤਾ ਸੀ ਤੇ ਉਹਨੂੰ ਸਜ਼ਾ ਬਣਦੀ ਦੇ ਦਿੱਤੀ ਸੀ। ਤੇ ਇਹ ਇੱਕ ਸਿੱਖਾਂ ਨੇ, ਜਿਹੜਾ ਵੀ ਸਿੱਖਾਂ ਦੇ ਨਾਲ ਕੋਈ ਭਾਜੀ ਪਾਉਣ ਆਇਆ, ਸਿੱਖਾਂ ਨੇ ਉਹਨੂੰ ਭਾਜੀ ਵਿਆਜ ਸਮੇਤ ਮੋੜੀ। ਤੇ ਇਸ ਸਥਾਨ ਤੇ ਜਿਹੜਾ ਤੁਸੀਂ ਸਭ ਜਾਣਦੇ ਹੋ ਕਿ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿਹੜੇ ਨੇ ਮੁਬਾਰਕ ਚਰਨ ਪਏ ਨੇ। ਇਹਦੇ ਨਜ਼ਦੀਕ ਹੀ ਮਾਤਾ ਗੁਜਰ ਕੌਰ ਜੀ ਉਹਨਾਂ ਦਾ ਪਰਿਵਾਰਕ ਮੈਂਬਰ ਜਿਹੜੇ ਸੀ, ਉਹਨਾਂ ਦਾ ਘਰ ਵੀ ਹੈ, ਆਪਾਂ ਕਹਿ ਸਕਦੇ ਹਾਂ। ਤੇ ਆਪਾਂ ਜ਼ਰੂਰ ਦਰਸ਼ਨ ਕਰਨ ਉੱਥੇ ਵੀ ਜਾਵਾਂਗੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਇਸ ਮੁਬਾਰਕ ਸਥਾਨ ਦੇ ਦਰਸ਼ਨ ਕਰਕੇ ਬਹੁਤ ਹੀ ਚੰਗਾ ਲੱਗਿਆ, ਬੜਾ ਹੀ ਮਨ ਨੂੰ ਖੁਸ਼ੀ ਹੋਈ, ਬੜਾ ਵਧੀਆ ਲੱਗਿਆ। ਤੁਸੀਂ ਇਹ ਜਲੰਧਰ ਦੇ ਬਿਲਕੁਲ ਨਜ਼ਦੀਕ ਸਥਾਨ ਹੈ। ਜਦੋਂ ਵੀ ਤੁਸੀਂ ਜਲੰਧਰ ਆਉਂਦੇ ਹੋ ਤਾਂ ਜਲੰਧਰ ਤੋਂ ਕਰਤਾਰਪੁਰ ਸਾਹਿਬ ਦੇ ਨਜ਼ਦੀਕ ਲੰਘਦੇ ਹੋ ਤਾਂ ਉੱਥੋਂ ਨਾਲ ਦੀ ਰਸਤਾ ਆਉਂਦਾ ਹੈ, ਤੁਸੀਂ ਆ ਕੇ ਦਰਸ਼ਨ ਕਰ ਸਕਦੇ ਹੋ। ਥੰਮਸਰ ਗੁਰਦੁਆਰਾ ਸਾਹਿਬ ਜੀ ਦਾ ਬਾਹਰੀ ਦ੍ਰਿਸ਼। ਤੇ ਵਾਹਿਗੁਰੂ ਮਿਹਰ ਕਰਨ ਜੀ ਸਾਰਿਆਂ ਦੇ ਉੱਪਰ, ਰੱਬ ਸੋਹਣਾ ਸਾਰਿਆਂ ਨੂੰ ਭਾਗ ਲਾਵੇ। ਤੇ ਤੁਸੀਂ ਜਦੋਂ ਵੀ ਤੁਹਾਨੂੰ ਮੌਕਾ ਮਿਲੇ, ਇੱਥੇ ਦਰਸ਼ਨ ਕਰਨ ਆ ਸਕਦੇ ਹੋ। ਗੁਰੂ ਕੇ ਅਟੁੱਟ ਲੰਗਰ ਵੀ ਚੱਲ ਰਹੇ ਹਨ।